ਆਹ ਵੇਖੋ ਅੱਗੇ ਜੀ।
ਜੀ ਜੀ।
ਸਲਵਾਰ ਪਹਿਲਾਂ ਵੇਖੋ ਪੂਰੀ।
ਅੱਛਾ, ਸਲਵਾਰ ਤੇ ਵਰਕ ਆ ਗਿਆ ਭਾਜੀ?
ਹਾਂਜੀ, ਸਲਵਾਰ ਤੇ ਵਰਕ ਪੂਰਾ ਸੋਹਣਾ।
ਬਿਲਕੁਲ ਜੀ।
ਹਾਂਜੀ, ਤੇ ਨਾਲ ਜੈਂਪਰ, ਬਹੁਤ ਸੋਹਣਾ ਜੈਂਪਰ ਆ ਵੇਖੋ, ਚਾਹੇ ਪਲਾਜੋ ਬਣਾ ਲਓ, ਸ਼ਰਾਰਾ ਗਰਾਰਾ ਜੋ ਮਰਜ਼ੀ ਬਣਾਓ।
ਬਿਲਕੁਲ ਜੀ। ਜੀ ਜੀ।
ਤੇ ਵੇਖੋ ਇੱਧਰ ਕਿੰਨਾ ਸੋਹਣਾ ਗਲੇ ਤੇ ਕੰਮ ਹੋਇਆ ਵਾ।
ਅੱਛਾ, ਗਲੇ ਦੇ ਉੱਤੇ ਕੰਮ ਆ ਗਿਆ ਨਾ।
ਹਾਂ, ਤੇ ਬਾਈ ਜੀ ਨਾਲ ਦੁਪੱਟਾ ਤੇ ਰੇਟ ਫੋਟੋ ਵਾਲਾ ਸੂਟ ਤੇ ਰੇਟ 695 ਦਾ ਦੇਣਾ, 695 ਰੁਪਏ।
ਹਾਂ ਹਾਂ। ਜੀ ਜੀ। ਆ ਮੈਂ ਦੇਖ ਲਿਆ, 695 ਲਿਖਿਆ ਜੀ।
ਹਾਂ, ਤੇ ਹਾਂ, ਮੈਂ ਕਹਿੰਦਾ ਹੈਰਾਨੀ ਵਾਲੇ ਤੇ ਡਿਜ਼ਾਈਨ ਬੰਬ ਦੇਣੇ ਬਾਈ ਜੀ ਫੋਟੋ ਵਾਲੇ ਸਾਰੇ।
ਕਿਆ ਬਾਤ, ਮਤਲਬ ਸਾਰੇ ਹੈਰਾਨੀ ਵਾਲੇ ਰੇਟ ਦੇ ਦੇਣੇ ਆਪਾਂ ਜੀ।
ਆਹ ਵੇਖੋ, ਹਾਂ, ਆਹ ਦਿਓ।
ਓਹ, ਕਿਆ ਬਾਤ ਹੈ ਜੀ। ਅੱਛਾ, ਇਹ ਦੁਪੱਟੇ ਮੈਂ ਹਿਸਾਬ ਲਾਇਆ, ਦੁਪੱਟੇ ਵੀ ਖੁੱਲੇ ਡੁੱਲੇ ਆ ਨਾ ਜੀ।
ਹਾਂਜੀ, ਦੁਪੱਟੇ ਵੀ ਖੋਲੇ ਡੁੱਲੇ ਤੇ ਨਾਲ ਵੇਖੋ ਇਹਦਾ ਫੋਟੋ ਨਾਲ ਸੂਟ ਦੀ।
ਜੀ ਜੀ।
ਆਹ ਲਓ ਜੀ, ਹਾਂ, ਨਾਲ ਹੀ ਐ ਫੋਟੋ ਐ ਬਾਨਾ ਸੂਟ ਤੇ ਬੁਟੀਕਾਂ ਵਾਲੇ ਸੂਟ ਆ ਤੇ 695 ਰੁਪਏ ਰੇਟ ਆ।
ਅੱਛਾ, ਫੋਟੋ ਵੀ ਨਾਲ ਆਏਗੀ ਜੀ। ਬਿਲਕੁਲ ਜੀ। ਹਾਂ। ਅੱਛਾ, ਇਹ ਚ ਵੀ ਨੈਕ ਵੀ ਆ ਜੂਗੇ, ਸਾਰੇ ਅਲੱਗ-ਅਲੱਗ ਆਣਗੇ।
ਹਾਂ, ਮੈਂ ਕਹਿੰਦਾ ਵੀ ਨੈਕ ਵੇਖੋ ਕਿੰਨਾ ਸੋਹਣਾ ਬਣਿਆ ਜੀ, ਤੇ ਕੱਪੜਾ ਐ ਮੂੰਹੋਂ ਬੋਲਦਾ ਬੰਬ, ਤੇ ਦੁਪੱਟਾ ਪਿਓਰ ਦਾ ਤੇ ਰੇਟ 695, 695।
ਹਾਂ, ਬਿਲਕੁਲ ਜੀ। ਜੀ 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 ਜੀ। ਇਹ ਵੀ 695 ਜੀ। ਕਿਆ ਬਾਤ ਹੈ ਜੀ।
ਹਾਂ, ਵੀ ਆਪਾਂ ਨਾ ਮੈਂ ਕਹਿੰਦਾ ਨਜ਼ਾਰੇ ਲਿਆ ਦਿਆਂਗੇ, ਨਜ਼ਾਰੇ। ਆਹ ਵੇਖੋ ਜੀ,
ਬਿਲਕੁਲ ਜੀ। ਇਹ ਭਾਜੀ, ਇਹ ਮੈਨੂੰ ਮਹਿੰਗਾ ਲੱਗਣ ਡਿਆ ਯਾਰ ਦੇਖਣ ਨੂੰ ਹੀ ਇਹ।
ਬਾਈ ਜੀ ਬਾਜ਼ਾਰ 'ਚ ਮਹਿੰਗੇ ਵਿਕਦੇ 14 14 15 1500 ਦੇ, ਪਰ ਆ ਸਾਡੇ ਕੋਲੇ 695 ਰੁਪਏ ਰੇਟ ਆ।
ਹਾਂ ਹਾਂ। ਬਿਲਕੁਲ ਜੀ। ਅੱਛਾ, ਇਹ ਵੀ 695 ਹੀ ਹੈ ਜੀ।
ਹਾਂ ਹਾਂਜੀ, ਇਹ 'ਚ ਡਿਜ਼ਾਈਨ ਬਹੁਤ ਆ ਜੀ, ਬਹੁਤ ਸੋਹਣੇ ਡਿਜ਼ਾਈਨ ਆ।
ਇਹ ਚ ਭਾਜੀ ਕਿੰਨੇ ਕੁ ਡਿਜ਼ਾਈਨ ਹੈਗੇ ਆ? ਹਾਂ ਹਾਂ।
ਆਹ ਵੇਖੋ ਕਿੰਨਾ ਸੋਹਣਾ ਡਿਜ਼ਾਈਨ ਜੀ।
ਅੱਛਾ, ਆ ਇਹ ਤਾਂ ਐਂ ਜਗਮਗ ਕਰਦਾ ਵਾ ਪੂਰਾ ਨਾ ਜੀ।
ਹਾਂ, ਆਹ ਜਗਮਗ ਜਗਮਗ ਕਰਦਾ ਨਾ ਵੇਖੋ, ਤੇ ਥੱਲੇ ਐ ਫੁੰਮਣ ਲੱਗੇ ਵੇ ਆ ਲੈ।
ਬਿਲਕੁਲ ਜੀ। ਜੀ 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 ਜੀ।
ਹਾਂ, ਤੇ ਦੁਪੱਟਾ ਉਦੋਂ ਸੋਹਣਾ ਐ ਬਾਨਾ ਜੀ, ਐ ਜਗਮਗ ਜਗਮਗ ਕਰਦਾ ਤੇ ਰੇਟ 695 ਰੁਪਏ।
ਓਹ ਹੋਏ, ਜਗਮਗ ਕਰਦਾ ਪੂਰਾ ਸੂਟ। ਵਾਹ ਜੀ ਵਾਹ।
ਹਾਂ, ਇਹ 12 12 15 1500 ਦੇ ਬਾਜ਼ਾਰਾਂ 'ਚ ਵਿਕਦੇ ਆ ਤੇ ਆਪਣੇ ਕੋਲੇ 695।
ਜੀ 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 ਜੀ।
ਤੇ ਹਾਂ,
ਇਹ 'ਚ ਮੇਰੇ ਹਿਸਾਬ ਨਾਲ ਜਿਹੜੇ ਤੁਸੀਂ ਡਿਜ਼ਾਈਨ ਦਿਖਾਣ ਦੇ, ਇਹ 'ਚ ਘੱਟੋ ਘੱਟ 20-25 ਡਿਜ਼ਾਈਨ ਹੈਗੇ ਨਾ ਭਾਜੀ?
20 25 ਡਿਜ਼ਾਈਨ ਆ। ਫਿਰ ਵੇਖੋ ਕਿੰਨੀ ਸੋਹਣੀ ਕਢਾਈ ਹੋਈ ਆ, ਵੇਖੋ ਲੈ।
ਜੀ ਜੀ। ਅੱਛਾ, ਸਾਰੀਆਂ ਤੇ ਪਹੁੰਚੇ ਤੇ ਵਰਕ ਆਣਾ ਹੀ ਆਣਾ।
ਹਾਂ, ਸਾਰਿਆਂ ਤੇ ਆਉਣਾ ਹੀ ਆਉਣਾ। ਹਾਂਜੀ, ਤੇ ਆਹ ਵੇਖੋ ਕਿੰਨਾ ਸੋਹਣਾ ਅੱਗੇ ਬਣਿਆ ਜੀ ਕੰਟਰਾਸਟ, ਕਿੰਨੀ ਪਿਆਰੀ ਕੰਟਰਾਸਟ, ਤੇ ਦੁਪੱਟਾ ਉਦੋਂ ਵੀ ਸੋਹਣਾ ਤੇ ਰੇਟ 695 ਰੁਪਏ।
ਜੀ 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 ਜੀ। ਹਾਂ, ਬਿਲਕੁਲ ਜੀ। ਜੀ ਜੀ। ਸਾਰੇ 695 ਹੈ ਜੀ।
ਹਾਂਜੀ, ਆ ਲਓ, ਆ ਵੀ 695 ਵੇਖੋ ਜੀ।
ਜੀ ਜੀ ਜੀ।
ਤੇ ਦੁਪੱਟਾ ਡਿਜੀਟਲ ਐਂ ਬਣ, ਦੁਪੱਟਾ ਡਿਜੀਟਲ।
ਕਿਆ ਬਾਤ ਹੈ ਜੀ। ਹਾਂ ਹਾਂ। ਅੱਛਾ, ਇਹਦੇ ਨਾਲ ਸਲਵਾਰ ਵੀ ਡਿਜੀਟਲ ਆ ਗਈ ਨਾ ਭਾਜੀ?
ਹਾਂ ਹਾਂ, ਇਹਦੀ ਸਲਵਾਰ ਵੀ ਡਿਜੀਟਲ ਆ ਗਈ ਤੇ ਵੇਖੋ ਆਹ ਵਰਕ ਵੀ ਆ ਗਿਆ ਉੱਪਰ ਵੀ, ਤੇ ਹਾਂ ਘੇਰੇ ਤੇ ਵੀ, ਤੇ ਦੁਪੱਟੇ ਤੇ ਪੱਟੀ ਆ ਗਈ।
ਜੀ ਜੀ। ਕਿਆ ਬਾਤ ਹੈ ਜੀ। ਅੱਛਾ, ਇਹ ਉੱਪਰ ਵੀ ਆ ਗਿਆ ਵਰਕ ਤੇ ਥੱਲੇ ਘੇਰੇ ਤੇ ਵੀ ਆ ਗਿਆ ਨਾ ਜੀ।
ਤੇ ਰੇਟ ਤੁਸੀਂ ਕਹਿਣਾ ਵਧਾ ਦੇਣਾ ਤੇ 695 ਹੀ ਆ।
ਬਿਲਕੁਲ। ਰੇਟ ਇਹਦਾ 695 ਹੀ ਰਹਿਣਾ ਨਾ ਜੀ।
ਹਾਂ, ਰੇਟ 695 ਰਹਿਣਾ।
ਮਤਲਬ ਵਰਕ ਵਧੀ ਜਾਣਾ, ਰੇਟ ਨਹੀਂ ਵਧਣਾ।
ਹਾਂ ਹਾਂ, ਬਿਲਕੁਲ। ਆਹ ਵੇਖੋ ਕਿੰਨਾ ਸੋਹਣਾ ਲੈ ਦੁਪੱਟਾ, ਕਿੱਡਾ ਸੋਹਣਾ ਦੁਪੱਟਾ ਮਸਲੀਨ ਦਾ, ਪੂਰਾ ਖੁੱਲਾ ਡੋਲਾ।
ਜੀ ਜੀ। ਬਿਲਕੁਲ ਜੀ।
ਪਹਿਲਾਂ ਦੁਪੱਟਾ ਹੀ ਵੇਖੋ, ਬਾਕੀ ਕੰਮ ਤਾਂ ਬਾਅਦ 'ਚ ਹੀ ਕਰਾਂਗੇ।
ਆਪਾਂ ਪਹਿਲਾਂ ਦੁਪੱਟਾ ਹੀ ਖੋਲ ਕੇ ਦੇਖੀਏ ਨਾ ਜੀ।
ਹਾਂ ਲੈ, ਆਹ ਵੇਖੋ ਜੀ, ਲੈ ਕਿੰਨਾ ਸੋਹਣਾ ਡਿਜ਼ਾਈਨ ਦੁਪੱਟੇ ਦਾ ਵੀ।
ਇਹ ਕਿਆ ਬਾਤ ਹੈ ਜੀ, ਖੁੱਲੇ ਡੁੱਲੇ ਦੁਪੱਟੇ ਆ, ਡਿਜ਼ਾਈਨ ਵੀ ਸੋਹਣੇ ਪੂਰੇ।
ਹਾਂ, ਤੇ ਸੂਟ ਉਦੋਂ ਮੂੰਹੋਂ ਬੋਲਦਾ ਜੀ।
ਜੀ ਜੀ।
ਆਹ ਲਓ, ਤੇ ਹਾਂ, ਤੇ ਵਿੱਚ ਇਹਦੇ ਕਢਾਈ ਹੋਈ ਵੀ ਆ ਜੀ।
ਜੀ ਜੀ ਜੀ। ਅੱਛਾ, ਇਹ ਸਾਰੀ ਇਹ ਬਰੀਕ ਕਢਾਈ ਹੋਈ ਨਾ ਜੀ।
ਆਹ ਵੇਖੋ, ਹਾਂ, ਆਹ ਸਾਰੀ ਕਢਾਈ ਹੋਈ ਵੀ ਆ। ਤੇ 1500 ਤੋਂ ਘੱਟ ਸੂਟ ਆ ਜੇ ਤਾਂ ਆਪਣੀ ਗਾਰੰਟੀ ਆ, ਤੇ 695 ਹੀ ਦੇ ਦੇਣਾ।
ਜੀ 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 ਜੀ। ਹਾਂ, ਇਹ ਵੀ 695 ਦੇ ਦੇਣਾ ਜੀ।
ਹਾਂ, ਤੇ ਅੱਗੇ ਵੇਖੋ ਕਿੰਨਾ ਸੋਹਣਾ ਇਹ ਜਗਦਾ ਸੂਟ, ਪੂਰਾ ਜਗਦਾ ਸੂਟ ਤੇ ਦੁਪੱਟਾ ਮਸਲੀਨ ਦਾ।
ਓਹ, ਜਗਮਗ ਕਰਦਾ ਜੀ। ਜੀ ਜੀ। ਜੀ ਜੀ।
ਵੇਖੋ ਦੁਪੱਟਾ ਵੀ ਖੋਲ ਲਓ।
ਅੱਛਾ, ਇਹ ਵਰਕ ਵਾਲਾ ਦੁਪੱਟਾ।
ਹਾਂ।